ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਵਰਤਮਾਨ 'ਚ ਜੀਣਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਤੂੰ ਕੀ ਹੈ, ਤੂੰ ਕੌਣ ਹੈ, ਸਵਾਲ ਹੈ। ਸੋ ਕਹਿੰਦੇ ਮੇਰਾ ਧਿਆਨ ਨਹੀਂ ਸੀ। ਸੋ ਮਨ ਜੇ ਹਾਜ਼ਰ ਹੋਏਗਾ ਤਾਂ ਹੀ ਸਾਰੇ ਕਾਰਜ ਸਿੱਧ ਹੋਣਗੇ। ਇਹ ਮਨ ਜੋਤ ਸਰੂਪ ਸੀ, ਨਿਜ ਘਰ ਆਉਣਾ ਸੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਅੱਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਭੁੱਜ ਰਹੇ ਸੀ ਸੰਸਾਰ। ਜਿੱਧਰ ਵੀ ਚੱਕਰ ਲਾਇਆ, ਉਦਾਸੀਆਂ ਕੀਤੀਆਂ, ਹਰੇਕ ਦੁਖੀ ਅੱਜ ਵਾਂਗੂ। ਠੀਕ ਹੈ, ਉਦੋਂ ਮਾਇਆ ਦੀ ਕਮੀ ਸੀ, ਅਨਾਜ ਦੀ ਵੀ ਕਮੀ ਸੀ। ਅੱਜ ਹਰੀ ਕ੍ਰਾਂਤੀ ਆ ਗਈ, ਸਭ ਕੁਛ ਹੈ। ਫਿਰ ਅਸੀਂ ਅੰਦਰੋਂ ਆਨੰਦ ਖੇੜਾ ਖੁਸ਼ੀ ਉਹ ਨਹੀਂ ਆਇਆ। ਸੋ ਇਹ ਦੀਵਾ ਬਾਲਣਾ ਪਏਗਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਵੇਦ ਦੀ ਵਿਚਾਰ ਕਰਨੀ ਪਏਗੀ, ਆਪਣੇ ਆਪ ਨੂੰ ਸਮਝਣਾ ਪਏਗਾ, ਪੜ੍ਹਨਾ ਪਏਗਾ, ਲਿਖਣਾ ਪਏਗਾ। ਜੋ ਤੇਰੀ ਏਮ ਹੈ, ਜੋ ਤੇਰਾ ਸੋਚ ਹੈ ਉੱਪਰ, ਇਹ ਡਰਾਈਵਰ ਹੈ, ਦਿਲ ਸੀਟੀ ਵਜਾਏਗਾ। ਸੋ ਡਰਾਈਵਰ ਕੀ ਹੈ? ਮਨ ਹੈ, ਸਾਡੀ ਸੋਚ। ਸੋ ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ 'ਚ ਮਿਲੇਗਾ। ਇੱਕ ਘੱਟ ਚੁਰਾਸੀ ਲੱਖ ਜੂਨ ਬਣਾ ਕੇ ਸਾਨੂੰ ਉੱਤਮ ਬਣਾਇਆ, ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਬਹਿੰਦਾ ਨਹੀਂ, ਸਵਾਰ ਕੇ ਸੰਜਾ ਕੇ ਵਿੱਚ ਬੈਠਾ ਹੈ। ਕੰਟਰੋਲ ਰੂਮ ਵਿਖਾ ਦਿੰਦਾ ਪਰਮੇਸ਼ਰ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਪੱਕੇ ਹੀ ਕਾਨੂੰਨ ਹਨ ਪਰਮੇਸ਼ਰ ਦੇ। ਸੋ ਇੱਕ ਜੜ ਹੈ, ਚਾਲੀ ਫਲ ਲੱਗ ਰਹੇ ਹਨ। ਪਿਉਂਦ ਕਰਕੇ ਬੀਜ ਦੇ ਵਿੱਚ ਹੀ ਸ਼ਕਤੀ ਪਾਤੀ, ਥੋੜ੍ਹੀ ਜਿਹੀ ਹਵਾ, ਉੱਪਰ ਉਹਦੇ ਹਜ਼ਾਰਾਂ ਕਵਰ ਹਨ, ਬੇਅੰਤ ਕਵਰ ਹਨ। ਸੋ ਸਮੁੰਦਰ ਚੋਂ ਭਾਫ ਬਣ ਕੇ ਪਹਾੜਾਂ ਨਾਲ ਟਕਰਾਉਂਦਾ ਹੈ, ਬਾਰਿਸ਼ ਪੈਂਦੀ ਹੈ, ਮੀਂਹ ਪਿਆ, ਪਰਮੇਸ਼ਰ ਪਾਇਆ। ਜੀ ਜੰਤ ਸਭ ਉਹਦਾ ਹੀ ਹਾਂ ਸੀ। ਸੋ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਅੱਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਅਸੀਂ ਦੁਖੀ ਸੀ। ਸੋ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਸੱਜੇ ਜਾਣਾ ਖੱਬੇ ਜਾਣਾ, ਕਿੰਨਾ ਚਿਰ ਕੋਈ ਦੱਸੇਗਾ। ਸੋ ਦੁੱਖ ਦਾ ਤੇਲ ਪਾਣਾ ਪਏਗਾ, ਹੌਲੀ ਹੌਲੀ ਸੜ ਜਾਏਗਾ, ਸੜੇਗਾ, ਯੂ ਟਰਨ ਕਰਨਾ ਪਏਗਾ। ਸੜਕ ਉਹੀ ਹੈ, ਸੰਸਾਰ ਉਸੇ 'ਚ ਹੀ ਰਹਿਣਾ। ਸੋ ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਸਿਰਫ ਸੋਚ ਦਾ ਫਰਕ ਹੈ। ਭਗਤਾਂ ਦੀ ਸੋਚ ਹਮੇਸ਼ਾ ਚੜ੍ਹਦੀ ਕਲਾ ਵਾਲੀ ਰਹਿੰਦੀ ਹੈ, ਉਹ ਆਪਣੀ ਖੁਸ਼ੀ ਨਹੀਂ ਗਵਾਉਂਦੇ। ਸਭ ਤੋਂ ਮੈਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੋ ਕਿਸੇ ਨੂੰ ਕੀ ਪੁੱਛਣ ਜਾਈਏ, ਅੰਦਰ ਹੀ ਬੈਠਾ ਹੈ। ਸੋ ਉਹ ਆਇਆ ਹੋਇਆ ਵੇਖਣ ਵਾਲੀ ਤਰਲੋਚਨ ਤਰਕੁੱਟੀ, ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਸੋ ਅੱਖਾਂ ਵੇਖ ਨਹੀਂ ਰਹੀਆਂ, ਸਾਨੂੰ ਦਿਖ ਰਿਹਾ ਹੈ। ਇਹ ਮਾਇਆ ਹੈ ਜੋ ਬਾਹਰ ਹੈ, ਅੱਖਾਂ ਜੋ ਦੇਖ ਰਹੀਆਂ ਨੇ ਇਹ ਮਾਇਆ ਹੈ, ਇਹਦਾ ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ। ਸੋ ਕਹਿ ਵੀ ਦਿੱਤਾ, ਕੁਛ ਕਿਹਾ ਵੀ ਨਹੀਂ। ਠੀਕ ਹੈ, ਗੁਰਬਾਣੀ ਚੌਥੇ ਪਦ ਦਾ ਗਿਆਨ ਹੈ, ਵਿਰਲੇ ਨੂੰ ਸਮਝ ਆਏਗਾ। ਰਜੋ ਤਮੋ ਸਤੋ ਗੁਣ ਤੋਂ ਉੱਪਰ ਹੈ ਅੱਗੇ। ਕੀ ਪ੍ਰਾਪਤ ਕਰਨਾ ਹੈ? ਗੱਲਾਂ ਨਾਲ ਗੱਲ ਨਹੀਂ ਬਣਨੀ। ਪਾਣੀ ਪਾਣੀ ਕਰਿਆ ਨਹੀਂ ਪਿਆਸ ਬੁਝਣੀ, ਰੋਟੀ ਰੋਟੀ ਕਰਿਆ ਨਹੀਂ, ਦੋ ਰੋਟੀਆਂ ਦੇ ਖੇਲ ਹੈ। ਘਰੋਂ ਬਾਹਰ ਜਾਣਾ ਪਏਗਾ, ਬਾਹਰੋਂ ਘਰ ਆਉਣਾ ਪਏਗਾ। ਸਾਰੇ ਮਨ ਦੀ ਫੀਲਿੰਗ ਹੈ। ਜੋ ਤੇਰੇ ਕੋਲ ਹੈ ਉਹਦਾ ਆਨੰਦ ਲੈ, ਜੋ ਨਹੀਂ ਹੈ ਉਹਦੇ ਲਈ ਕੋਸ਼ਿਸ਼ ਕਰ, ਮਿਹਨਤ ਕਰ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ।
ਪਰਮੇਸ਼ਰ ਦੇ ਪੱਕੇ ਕਾਨੂੰਨ ਹਨ। ਉਹ ਸਿਸ਼ਟਾ ਰੂਪ ਹੈ, ਕੁਦਰਤ ਰੂਪ ਹੈ। ਕੁਦਰਤ ਦੀ ਛੇੜਛਾੜ ਕੀਤੀ, ਅਸੀਂ ਆਪ ਜ਼ਿੰਮੇਦਾਰ ਹਾਂ। ਪਾਣੀ, ਹਵਾ, ਧਰਤੀ ਪ੍ਰਦੂਸ਼ਣ ਕਰਤੀ, ਅਸੀਂ ਵੱਡੀ ਕੀਮਤ ਚੁਕਾਵਾਂਗੇ। ਰੁੱਖ ਲਾਵਾਂਗੇ, ਆਪਣੇ ਮਨ ਨੂੰ ਸਮਝਾਵਾਂਗੇ, ਬਾਹਰੋਂ ਘਰ ਨੂੰ ਆਵਾਂਗੇ, ਭੁੱਲ ਬਖਸ਼ਾਵਾਂਗੇ। ਸੋ ਗਲਤੀ ਕਰਨੀ ਠੀਕ ਹੈ, ਫਿਰ ਤਾਂ ਤੂੰ ਰੱਬ ਬਣ ਗਿਆ। ਸੋ ਉਹ ਅਭੁੱਲ ਹੈ, ਉਹ ਨਹੀਂ ਭੁੱਲਦਾ। ਸੋ ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੱਖਾਂ ਵਾਰੀ, ਹਜ਼ਾਰਾਂ ਵਾਰੀ, ਅਰਬਾਂ ਵਾਰੀ, ਬੇਅੰਤ ਵਾਰੀ ਬਲਿਹਾਰਨੇ ਜਾਂਦੇ ਹਾਂ ਜੀ, ਜਿਨ੍ਹਾਂ ਨੇ ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਕੋਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਸੋ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਵਿਗਿਆਨ ਨੇ ਬਾਹਰੋਂ ਤਰੱਕੀ ਕੀਤੀ। ਪਹਿਲੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ, ਦੰਦਾਂ ਦਾ, ਨਹੁੰਆਂ ਦਾ ਹਥਿਆਰ ਬਣਾਇਆ, ਫਿਰ ਸਲੋਤਰ, ਗੜਾਸਾ, ਕੁਤਕਾ, ਡਾਂਗ, ਫਿਰ ਬੰਦੂਕ, ਕੇ ਕੇ ਸੰਤਾਲੀ, ਸ੍ਰੀ ਸਾਹਿਬ ਤਲਵਾਰ, ਫਿਰ ਟੈਂਕ, ਹਵਾਈ ਜਹਾਜ਼, ਵੱਡੇ ਵੱਡੇ ਪਰਮਾਣੂ ਬੰਬ ਅੱਜ ਆਕਾਸ਼ 'ਚ ਛੱਡੇ ਹੋਏ ਹਨ। ਸੋ ਕਹਿੰਦੇ ਜਾਨਵਰ ਪਸ਼ੂ ਸਭ ਚਲਾਣਾ ਕਰ ਜਾਣਗੇ, ਇਮਾਰਤਾਂ ਰਹਿ ਜਾਣਗੀਆਂ, ਐਸੀਆਂ ਗੈਸਾਂ ਛੱਡੀਆਂ ਜਾਣਗੀਆਂ। ਸੋ ਅੱਜ ਬਾਹਰੋਂ ਅਸੀਂ ਵੱਡਾ ਕਰ ਲਿਆ ਸਾਇੰਸ ਨੇ, ਵਿਗਿਆਨ ਨੇ। ਵਿਗੜਿਆ ਹੋਇਆ ਗਿਆਨ ਵਿਗਿਆਨ ਹੈ। ਸੋ ਇੱਕ ਪ੍ਰਕਾਸ਼ ਹੈ, ਇੱਕ ਪ੍ਰਕਾਸ਼ ਹੈ, ਇੱਕ ਗੱਗੇ ਨਾਲ ਪ੍ਰਕਾਸ਼ ਹੈ, ਇੱਕ ਕੱਕੇ ਨਾਲ ਹੈ। ਅੱਛਾ, ਇੱਕ ਤੇ ਸੂਰਜ ਦਾ ਪ੍ਰਕਾਸ਼ ਹੈ, ਇੱਕ ਅੰਦਰੋਂ ਅੰਦਰੋਂ ਉੱਠਣਾ ਹੈ, ਇੱਕ ਸਾਡੀ ਭੁੱਖ ਹੈ, ਇੱਕ ਲੋੜ ਹੈ। ਠੀਕ ਹੈ, ਵੱਡੇ ਢਿੱਡ ਬਣਾ ਲਏ ਅਸੀਂ, ਨੀਅਤ ਨਹੀਂ ਰੱਜੀ। ਨੀਅਤ ਸਾਫ਼ ਕਰਨੀ ਪਏਗੀ, ਆਪਣੇ ਆਪ ਨੂੰ ਸਮਝਾਉਣਾ ਪਏਗਾ, ਜ਼ਿੰਮੇਵਾਰੀ ਸਮਝਣੀ ਪਏਗੀ। ਧਰਮ ਕੀ ਹੈ? ਧਰਮ ਦੇ ਕਈ ਅਰਥ ਹਨ, ਸਾਰਿਆਂ ਦਾ ਇੱਕੋ ਹੀ ਧਰਮ ਹੈ। ਧਰਮ ਫਰਜ਼ ਵੀ ਹੈ। ਸੋ ਅਸੀਂ ਧਰਮ ਛੱਡਤਾ। ਅੱਛਾ, ਇਹ ਟਿੱਕਾ ਵੀ ਲਾਉਂਦੇ ਹਨ, ਧੋਤੀ ਵੀ ਬੰਨ੍ਹਦੇ ਹਨ, ਆਪਣਾ ਚੌਂਕਾ ਸੁੱਚਾ ਕਰਦੇ ਹਨ, ਪਰ ਪਖੰਡ ਕਰਦੇ ਹਾਂ ਅਸੀਂ। ਸੋ ਇਹ ਕਲਰ ਸਕੀਮਾਂ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਹ ਪਖੰਡ ਛੱਡਣਾ ਪਏਗਾ, ਫਾਰਮੈਲਟੀ ਛੱਡਣੀ ਪਏਗੀ। ਇਹ ਫਲ ਕਹਿੰਦਾ, ਜਿੰਨਾ ਮੈਂ ਰਸ ਲੈਣਾ ਲੈ ਲਿਆ, ਫਾਹ ਡਿੱਗਦੇ ਆ। ਤ੍ਰਿਸ਼ਨਾ ਬਿਰਲੇ ਕੀ ਬੂਝੀਏ। ਅਸੀਂ ਜਿੰਨੀ ਉਮਰ ਵੱਧਦੀ ਹੈ, ਸਾਡਾ ਲਾਲਚ ਵੱਧਦਾ ਹੈ। ਠੀਕ ਹੈ, ਲਾਲਚ ਕਰਨਾ ਠੀਕ ਹੈ, ਕਾਮ ਕ੍ਰੋਧ ਮੋਹ ਹੰਕਾਰ ਇਹ ਚਾਹੀਦਾ ਸੀ, ਪਰਮੇਸ਼ਰ ਨੇ ਪਾਇਆ ਹੈ। ਜੇ ਲਾਲ ਲਕੀਰ ਤੋਂ ਅੱਗੇ ਨਹੀਂ। ਸੋ ਮਹਾ ਲਾਲਚ ਇਹ ਸਾਨੂੰ ਬਿਨ ਪਾਣੀ ਤੋਂ ਡੋਬੇਗਾ। ਅਸੀਂ ਸਕੂਲ ਨੂੰ ਛੱਡਣਾ ਸੀ, ਬੱਸ ਨੂੰ, ਕਾਰ ਨੂੰ, ਹਵਾਈ ਜਹਾਜ਼ ਨੂੰ, ਕਿਸ਼ਤੀ ਨੂੰ, ਇਹ ਅਸੀਂ ਸਮੁੰਦਰ ਪਾਰ ਕਰਕੇ ਛੱਡਣਾ ਸੀ। ਸਰੀਰ ਸਾਡਾ ਇਹ ਸਾਨੂੰ ਦਾਨ 'ਚ ਮਿਲਿਆ ਹੈ। ਇਹ ਵਿਰਲੇ ਨੂੰ ਸਮਝ ਆਏਗੀ ਜੀ, ਅੰਦਰ ਹੀ ਆਇਆ ਹੋਇਆ ਹੈ। ਅਸੀਂ ਜੀਰਵਾਂ ਹਾਂ, ਅਸੀਂ ਇਹ ਨਿਮਾਣੀ ਜਿੰਦ ਪਤੀ ਤੋਂ ਬਿਨਾਂ ਅਕੇਲੀ ਹੈ, ਬਛੜੇ ਬਿਨ ਗਾਂ ਅਕੇਲੀ ਹੈ। ਸੋ ਅਸੀਂ ਇਹ ਭੇਡ ਨੂੰ, ਭੇਡ ਸੀ ਜਿਹੜੀ ਲੇਲੇ ਨੂੰ ਚੁੰਘਣ ਲੱਗ ਪਈ। ਮੱਤ ਦੇ ਮਗਰ ਲੱਗਣਾ ਸੀ, ਅਸੀਂ ਮਨ ਦੇ ਮਗਰ ਲੱਗ ਗਏ, ਬਿਨ ਪਾਣੀ ਤੋਂ ਹੀ ਡੁੱਬ ਜਾਂਗੇ ਜੀ। ਮਨ ਦੀਆਂ ਮਰਜ਼ੀਆਂ ਕਰਿਆ ਜੀ, ਮਨ ਸਾਡਾ ਅਧੂਰਾ ਹੈ, ਪੂਰੇ ਦਾ ਲੜ ਫੜਨਾ ਪਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਅੱਜ ਨੱਬੇ ਪਰਸੈਂਟ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ, ਗੁਰਮਤ ਸਮਝਣੀ ਪਏਗੀ ਜੋ ਸਾਡਾ ਇਤਿਹਾਸ ਹੈ। ਠੀਕ ਹੈ, ਸਾਡੇ ਵੱਡੇ ਵਡੇਰੇ ਵੱਡੇ ਸੀ, ਅਸੀਂ ਕੀ ਹਾਂ, ਮੇਰੀ ਗੱਲ ਕਰਨੀ ਪਏਗੀ। ਜਿਉਂਦੇ ਜੀ ਮਰਨਾ ਪਏਗਾ। ਇਹ ਬੇਇੱਜ਼ਤੀ ਇੱਜ਼ਤ, ਲਾਭ ਹਾਨੀ, ਪੁੰਨ ਪਾਪ, ਨਰਕ ਸੁਰਗ, ਦੁੱਖ ਸੁੱਖ, ਇਹ ਜੋ ਦੋ ਦੋ ਹਨ, ਲਾਭ ਹਾਨੀ, ਦਿਨ ਰਾਤ ਇੱਕੋ ਹੀ ਹੈ। ਇਹ ਤੋਂ ਉੱਪਰ ਉੱਠ ਕੇ ਹੈ ਚੌਥੇ ਪਦ ਦਾ ਗਿਆਨ ਜੀ। ਸਿੱਖੀ ਹੋਰ ਹੈ, ਸਿੱਖ ਹੋਰ ਹੈ ਜੀ। ਅੱਜ ਅਸੀਂ ਮਾਇਆ ਦੇ ਸਿੱਖ ਹੋ ਗਏ ਜੀ। ਮਾਇਆ ਲਈ ਸਾਡੇ ਕੋਲ ਸਮਾਂ ਹੈ, ਮਾਂ ਪਿਓ ਲਈ, ਮਿੱਤਰਾਂ ਦੋਸਤਾਂ ਲਈ, ਆਪਣੇ ਪਰਿਵਾਰ ਲਈ, ਭੈਣ ਭਾਈ ਲਈ ਨਹੀਂ। ਸੋ ਸਾਡਾ ਸਰੀਰ, ਇਹ ਅੱਖਾਂ ਸੀ, ਕੰਨ ਸੀ, ਇਹ ਪਰਿਵਾਰ ਸੀ। ਰੂਹ ਦੀ ਖੁਰਾਕ ਹੋਰ ਹੈ, ਉਹਦੇ ਰੋਗ ਹੋਰ ਹਨ। ਤਨ ਦੀ ਖੁਰਾਕ ਹੋਰ ਹੈ, ਉਹਦੇ ਰੋਗ ਹੋਰ ਹਨ। ਅੰਦਰ ਹੀ ਹੈ ਤੇਰੇ ਖਜ਼ਾਨੇ ਜੀ, ਆਤਮਾ 'ਚ ਹਨ ਸਾਰੇ ਖਜ਼ਾਨੇ। ਬਾਹਰੋਂ ਕਰਨ ਆਉਣਾ ਹੈ, ਇਹ ਖੋਲ੍ਹਣਾ ਪਏਗਾ ਭੰਡਾਰਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਤੂੰ ਕੌਣ ਹੈ, ਕਿੱਥੋਂ ਆਇਆ ਹੈ, ਕਿੱਥੇ ਜਾਣਾ ਹੈ, ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿਉਂ ਕਰਨਾ। ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ ਜੀ। ਇੱਕ ਜਪ ਹੈ, ਇੱਕ ਜਾਪ ਹੈ। ਜਪ ਕੀ ਹੈ? ਜਪ ਉਹਦਾ ਹੁਕਮ ਹੈ। ਜੋ ਇੱਕ ਮਿੰਟ ਸਕਿੰਟ ਪਿੱਛੇ ਲੰਘ ਗਿਆ, ਉਹ ਉਹਦਾ ਹੁਕਮ ਮੰਨਣਾ ਪਏਗਾ, ਡਰ 'ਚ ਰਹਿਣਾ ਪਏਗਾ। ਪ੍ਰੇਮ ਔਰ ਡਰ ਦੋ ਕਾਮਯਾਬੀ ਦੇ ਰਾਜ ਹਨ। ਦੋ ਫਰਾਂ ਤੋਂ ਬਿਨਾਂ ਪੰਖੀ ਪੰਛੀ ਨਹੀਂ ਉੱਡਣਾ, ਦੋ ਫਰਾਂ ਤੋਂ ਬਿਨਾਂ ਜਹਾਜ਼ ਵੀ ਨਹੀਂ ਉੱਡਣਾ। ਦੋ ਦੋ ਚੀਜ਼ਾਂ ਹਨ, ਪ੍ਰਵਾਨ ਕਰਨੀਆਂ ਪੈਣਗੀਆਂ। ਜਿਹਨੂੰ ਡਰ ਹੀ ਨਹੀਂ, ਉਹ ਕਿਵੇਂ ਆਪਣੀ ਡਿਊਟੀ ਦੇਵੇਗਾ ਜੀ?
ਪਰਮੇਸ਼ਰ ਆਇਆ ਹੋਇਆ ਹੈ। ਸੋ ਇਹ ਸੱਚ ਹੀ ਖਸਮ ਹੈ ਜੋ ਸਾਰਿਆਂ ਦਾ, ਸਾਰਿਆਂ ਨੂੰ ਚਲਾ ਰਿਹਾ ਹੈ। ਸੱਚ ਦੀ ਹਮੇਸ਼ਾ ਜਿੱਤ ਹੋਏਗੀ ਜੀ। ਸੱਚ ਜਿੰਨਾ ਮਰਜ਼ੀ ਡੂੰਘਾ ਦੱਬ ਦਿਓ, ਉਹ ਉੱਭਰੇਗਾ। ਇਹ ਰੁੱਖ ਗੱਡੇ ਹੋਏ ਹਨ, ਰੁੱਖ ਵਰਗਾ ਜੀਵਨ ਚਾਹੀਦਾ ਹੈ। ਰੁੱਖ ਸਾਨੂੰ ਫਲ ਦਿੰਦਾ ਹੈ, ਸਾਨੂੰ ਆਕਸੀਜਨ ਦਿੰਦਾ ਹੈ, ਹਵਾ ਸ਼ੁੱਧ ਕਰਦਾ ਹੈ, ਸਾਨੂੰ ਮਿੱਠਾ ਫਲ ਦਿੰਦਾ ਹੈ, ਸਭ ਕੁਛ ਦਿੰਦਾ ਹੈ, ਪਰ ਸਾਡੇ ਤੋਂ ਕੁਛ ਲੈਂਦਾ ਨਹੀਂ। ਇਹ ਪਾਣੀ ਸਾਡੇ ਤੋਂ ਕੋਈ ਕੀਮਤ ਲੈਂਦਾ ਨਹੀਂ। ਇਹ ਹਵਾ, ਧਰਤੀ ਕੀ ਦੇਣਾ ਦੇ ਸਕਦੇ ਹਾਂ ਪਰਮੇਸ਼ਰ ਦੀਆਂ ਚੀਜ਼ਾਂ ਦਾ ਜੀ। ਚੀਜ਼ਾਂ ਵਰਤਣ ਵਾਸਤੇ ਹਨ, ਉਹਦਾ ਸ਼ੁਕਰ ਕਰਨਾ ਹੈ, ਅਰਦਾਸ ਕਰਨੀ, ਆਪਣੇ ਆਪ ਨੂੰ ਸੰਭਾਲਣਾ ਹੈ ਜੀ। ਪਗੜੀ ਸੰਭਾਲਣੀ ਹੈ। ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ ਜੀ। ਸੋ ਆਪਣੇ ਆਪ ਨੂੰ ਸਮਝਣਾ ਪਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।